ਅਸੀਂ ਇਹ ਵੀ ਫੈਸਲਾ ਕੀਤਾ ਕਿ ਜਿਹੜਾ ਕੋਈ ਬਾਹਰੋਂ ਵੀ ਆਪਣੇ ਪਿੰਡ ਦੀ ਹੀ ਕੁੜੀ ਦੇ ਨਾਲ ਵਿਆਹ ਕਰਾ ਕੇ ਦੂਸਰੇ ਪਿੰਡ 'ਚ ਸ਼ਿਫਟ ਹੋ ਜਾਂਦਾ, ਸਾਡੇ ਪਿੰਡ 'ਚ ਸ਼ਿਫਟ ਹੋਊਗਾ, ਤਾਂ ਅਸੀਂ ਉਹਨੂੰ ਵੀ ਜਿਹੜਾ ਉਹ ਆਪਣੇ ਪਿੰਡ ਦੇ ਵਿੱਚ ਨਹੀਂ ਰਹਿਣ ਦੇਵਾਂਗੇ।
ਅਗਰ ਨਸ਼ਾ ਕਰਦਾ ਕੋਈ ਵੀ ਕਰਦਾ ਜਾਂ ਵੇਚਦਾ ਫੜਿਆ ਜਾਂਦਾ ਹੈ, ਪੰਚਾਇਤ ਜਾਂ ਪਿੰਡ ਵੱਲੋਂ ਕੋਈ ਵੀ ਨੁਮਾਇੰਦਾ ਉਸ ਦੇ ਪਿੱਛੇ ਨਹੀਂ ਜਾਏਗਾ, ਨਾ ਹੀ ਉਸਦੀ ਗਵਾਹੀ ਦੇਗਾ ਜ਼ਮਾਨਤ ਤੌਰ ਤੇ।
ਇਹ ਸ਼ੁਰੂਆਤ ਹੋ ਗਈ। ਹੁਣ ਆਲੇ ਦੁਆਲੇ ਜੋ ਗੁਆਂਢੀ ਪਿੰਡ ਨੇ, ਜੋ ਦੂਰ ਤੱਕ ਪੰਜਾਬ ਦੇ ਸਾਰੇ ਪਿੰਡ ਨੇ, ਇਹ ਸਾਰਿਆਂ ਨੂੰ ਸੋਚ ਲੈਣਾ ਚਾਹੀਦਾ, ਕਿਉਂਕਿ ਇਕੱਲੀ ਸਰਕਾਰ ਦਾ ਕੰਮ ਨਹੀਂ ਹੈਗਾ ਨਸ਼ਾ ਖਤਮ ਕਰਨਾ।
ਵੀ ਜਿਹੜੇ ਪ੍ਰਵਾਸੀ ਸੀ ਉਹ ਬਹੁਤ ਜ਼ਿਆਦਾ ਮਾਤਰਾ 'ਚ ਸਾਡੇ ਪਿੰਡਾਂ ਦੇ ਵਿੱਚ ਆ ਕੇ ਵਸ ਰਹੇ ਸੀ, ਜਿਨ੍ਹਾਂ ਨੂੰ ਕਿ ਸਾਡੇ ਪਿੰਡਾਂ ਦੇ ਸਰਪੰਚ ਬਿਨਾਂ ਉਹਨਾਂ ਦੀ ਜਾਣ ਪਛਾਣ ਤੋਂ ਉਹਨਾਂ ਨੂੰ ਮੋਹਰਾਂ ਲਾ ਕੇ ਆਧਾਰ ਕਾਰਡ ਵਗੈਰਾ ਉਹਨਾਂ ਦੇ ਜਿਹੜੇ ਆਇਡੈਂਟੀਟੀਆਂ ਸੀ ਉਹ ਬਣਾ ਰਹੇ ਸੀ। ਉਹ ਵੀ ਸਾਡੇ ਪਿੰਡ ਨੇ ਫੈਸਲਾ ਲਿਆ ਕਿ
ਤੇ ਅਗਰ ਕੋਈ ਵੀ ਪਿੰਡ ਦਾ ਮੁੰਡਾ ਕੁੜੀ ਆਪਸ 'ਚ ਵਿਆਹ ਕਰਵਾਉਂਦੇ ਨੇ, ਉਹਨਾਂ ਨੂੰ ਪਿੰਡ ਵਿੱਚ ਨਹੀਂ ਵੜਨ ਦਿੱਤਾ ਜਾਵੇਗਾ, ਉਹਨਾਂ ਦਾ ਸਮਾਜਿਕ ਤੌਰ ਤੇ ਬਾਈਕਾਟ ਕੀਤਾ ਜਾਵੇਗਾ।
ਸਾਰੇ ਮੈਂਬਰਾਂ ਦੀ ਸਹਿਮਤੀ ਨਾਲ ਹੀ ਕੋਈ ਬੰਦਾ ਜਿਹੜੀ ਕੋਈ ਜਾਇਦਾਦ ਹੈ, ਕੋਈ ਉਹਨੂੰ ਵੇਚਦਾ ਕਰਦਾ ਹੈ ਜਾਂ ਕੋਈ ਉਸ ਨਾਲ ਤਬਾਦਲਾ ਕਰਦਾ ਹੈ, ਉਹ ਸਾਰੇ ਪਰਿਵਾਰ ਦੀ ਸਹਿਮਤੀ ਨਾਲ ਹੀ ਕਰਿਆ ਜਾਊਗਾ। ਜੇ ਉਹ ਇਕੱਲਾ ਬੰਦਾ ਸਹਿਮਤੀ ਤੋਂ ਬਿਨਾਂ ਕਰਦਾ ਹੈ ਤਾਂ ਕੋਈ ਵੀ ਬੰਦਾ ਨੰਬਰਦਾਰ ਉਸ ਦੀ ਗਵਾਹੀ ਪਾਉਣ ਨਹੀਂ ਜਾਊਗਾ।
ਸਕਦੇ ਹੋ ਕਿ ਜਿਹੜੇ ਕੋਲਡ ਡਰਿੰਕ ਵਗੈਰਾ ਸਿੰਪਲ ਨੇ, ਉਹ ਇੱਥੇ ਪਏ ਹਨ। ਜੇ ਐਨਰਜੀ ਜਾਂ ਸਟਿੰਗ ਦੀ ਗੱਲ ਕਰੀ ਜਾਵੇ, ਜਿਸ ਤਰ੍ਹਾਂ ਬੈਨ ਹੈ, ਉਹ ਕੁਛ ਨਹੀਂ ਹੈ।
ਜਿਹੜੀ ਇਹ ਐਨਰਜੀ ਡਰਿੰਕ ਹੈ, ਐਨਰਜੀ ਡਰਿੰਕ ਤੋਂ ਬਾਅਦ ਨਸ਼ੇ ਬਣਦੇ ਨੇ। ਜਦੋਂ ਅੱਜ ਬੱਚਿਆਂ ਨੂੰ ਆਪਾਂ ਇਸ ਚੀਜ਼ ਤੋਂ ਮੋੜਾਂਗੇ ਤਾਂ ਉਹ ਵੱਡੇ ਨਸ਼ਿਆਂ ਤੋਂ ਬਚ ਜਾਣਗੇ। ਇਹ ਗਰਾਊਂਡ ਲੈਵਲ ਤੋਂ ਸ਼ੁਰੂ ਕੀਤਾ, ਹੌਲੀ ਹੌਲੀ ਇਹਦਾ ਪ੍ਰਭਾਵ ਵੱਡੇ ਸ਼ਹਿਰਾਂ 'ਚ ਵੀ ਜਾਊਗਾ, ਕੰਪਨੀਆਂ ਤੱਕ ਵੀ ਜਾਊਗਾ। ਵੀ ਚਲੋ ਜਿਹੜੀਆਂ ਦੁਕਾਨਾਂ ਤੇ ਮਾਲ ਪਿਆ ਵੀ ਭਾਈ ਤਿੰਨ ਦਿਨਾਂ ਦੇ ਵਿੱਚ ਉਹਨੂੰ ਖਤਮ ਕਰ ਦਿਓ ਜਾਂ ਉਰਾਂ ਪਰਾਂ ਕਰਕੇ ਉਹਨੂੰ ਵੇਚੋ ਜਾਂ ਵਾਪਸ ਕਰ ਦਿਓ, ਕਿਸੇ ਦਾ ਨੁਕਸਾਨ ਨਾ ਹੋਵੇ।
ਕਿਸੇ ਦਾ ਨੁਕਸਾਨ ਨਾ ਹੋਵੇ।
ਬਾਕੀ ਜਿਨ੍ਹਾਂ ਦੁਕਾਨਾਂ ਤੇ ਮਾਲ ਪਿਆ ਵੀ ਸੀ, ਇਹਨਾਂ ਨੇ ਪੇਮੈਂਟ ਦੇ ਕੇ ਉਹ ਮਾਲ ਆਪ ਚੱਕਿਆ।
ਜਿੱਥੇ ਇੱਕ ਪਾਸੇ ਪੰਜਾਬ ਸਰਕਾਰ ਦੇ ਵੱਲੋਂ ਨਸ਼ੇ ਦੇ ਵਿਰੁੱਧ ਇੱਕ ਮੁਹਿੰਮ ਚਲਾਈ ਗਈ ਹੈ, ਯੁੱਧ ਨਸ਼ੇ ਵਿਰੁੱਧ, ਉਸੇ ਮੁਹਿੰਮ ਦੇ ਤਹਿਤ ਜੇ ਪਿੰਡ ਦੀਆਂ ਗੱਲਾਂ ਕਰੀ ਜਾਵੇ ਤਾਂ ਪਿੰਡ ਦੀਆਂ ਪੰਚਾਇਤਾਂ ਵੱਲੋਂ ਵੀ ਹੁਣ ਨਸ਼ੇ ਦੇ ਖਿਲਾਫ ਜਿਹੜੇ ਅਮ, ਆਪਾਂ ਕਹਿ ਸਕਦੇ ਹਾਂ ਕਿ ਮਤੇ ਪੈਣੇ ਸ਼ੁਰੂ ਹੋ ਚੁੱਕੇ ਆ। ਅੱਜ ਗੱਲ ਕਰਦੇ ਹਾਂ ਪਿੰਡ ਉੱਪਲੀ ਦੀ, ਜੋ ਸੰਗਰੂਰ ਵਿਖੇ ਪੈਂਦਾ ਹੈ, ਜਿੱਥੇ ਕਿ ਪੰਚਾਇਤ ਵੱਲੋਂ ਤੁਸੀਂ ਦੇਖ ਸਕਦੇ ਹੋ ਕਿ ਮਤਾ ਪਾਇਆ ਗਿਆ ਹੈ। ਮੈਂ ਤੁਹਾਨੂੰ ਮਤਾ ਵੀ ਪੜਾਵਾਂਗੇ ਕਿ ਕੀ ਕੀ ਜਿਹੜੇ ਉਹ 'ਚ ਕਮਿਟਮੈਂਟ ਨੇ ਜਿਹੜੀਆਂ ਕੀਤੀਆਂ ਗਈਆਂ ਨੇ। ਕੋਈ ਵੀ ਦੁਕਾਨਦਾਰ ਪਿੰਡ ਵਿੱਚ ਸਟਿੰਗ ਐਨਰਜੀ ਡਰਿੰਕ ਨਹੀਂ ਵੇਚੇਗਾ, ਨਹੀਂ ਤਾਂ ਉਸ ਦੁਕਾਨਦਾਰ ਦਾ ਪੰਚਾਇਤ ਵੱਲੋਂ ਸਮਾਜਿਕ ਬਾਈਕਾਟ ਕੀਤਾ ਜਾਵੇਗਾ। ਜੇ ਦੂਜੇ ਪਾਸੇ ਗੱਲ ਕਰੀ ਜਾਵੇ, ਪਿੰਡ ਦੇ ਵਿੱਚ ਕਿਸੇ ਵੀ ਮੈਡੀਕਲ ਹਾਲ ਦੇ ਵਿੱਚ ਕੋਈ ਟੀਕਾ ਜਾਂ ਸਰਿੰਜ ਵਿਅਕਤੀ ਨੂੰ ਨਹੀਂ ਦਿੱਤੀ ਜਾਵੇਗੀ। ਉਲੰਘਣਾ ਕਰਨ ਵਾਲੇ ਨੂੰ ਆਪਾਂ ਕਹਿ ਸਕਦੇ ਹਾਂ ਕਿ ਅ, ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਜੇ ਦੂਜੇ ਪਾਸੇ ਗੱਲ ਕਰੀ ਜਾਵੇ ਕਿ ਜਿਸ ਤਰ੍ਹਾਂ ਪਿੰਡਾਂ ਦੇ ਵਿੱਚ ਦੇਖਿਆ ਜਾਂਦਾ ਕਿ ਪਰਦੇਸੀ ਬੰਦੇ ਹਨ, ਕਿ ਜੇ ਕੋਈ ਪਰਦੇਸੀ ਵੱਲੋਂ ਅ, ਪ੍ਰਵਾਸੀ ਬੰਦੇ ਵੱਲੋਂ ਕੋਈ ਜ਼ਿੰਮੇਵਾਰੀ ਦੀ ਗੱਲ ਕਰੀ ਜਾਵੇ ਤਾਂ ਉਹ ਉਹ ਮਕਾਨ ਮਾਲਕ ਦੀ ਜ਼ਿੰਮੇਵਾਰੀ ਹੋਵੇਗੀ ਕਿ ਜਿਹੜਾ ਇਹ ਇਸ ਪ੍ਰਵਾਸੀ ਨੂੰ ਰੱਖੇਗਾ। ਤੇ ਦੂਜੇ ਪਾਸੇ ਜੇ ਗੱਲ ਕਰੀਏ ਕਿ ਕੀ ਕੀ ਜ਼ਿੰਮੇਵਾਰੀਆਂ ਨੇ, ਕੀ ਕੀ ਮਤੇ ਨੇ, ਪਹਿਲਾਂ ਤੁਹਾਨੂੰ ਅਸੀਂ ਦੁਕਾਨ ਤੇ ਦਿਖਾਉਂਦੇ ਹਾਂ। ਨਾਲ ਹੀ ਬੱਸ ਸਟੈਂਡ ਦੇ ਨਾਲ ਇੱਕ ਪਰਚੂਨ ਦੀ ਦੁਕਾਨ ਹੈ, ਜਿੱਥੇ ਕਿ ਐਨਰਜੀ ਡਰਿੰਕ ਜਾਂ ਸਟਿੰਗ ਦੇ ਜਿੱਥੇ ਬੈਨ ਕੀਤਾ ਗਿਆ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਅਸੀਂ ਪਰਚੂਨ ਦੀ ਦੁਕਾਨ ਤੇ ਪਹੁੰਚੇ ਹਾਂ। ਫਰਿੱਜ ਦੀਆਂ ਵੀ ਤੁਹਾਨੂੰ ਤਸਵੀਰਾਂ ਵਿਖਾਉਣ ਲੱਗਿਆ ਕਿ ਦੇਖ ਸਕਦੇ ਹੋ ਕਿ ਜਿਹੜੇ ਕੋਲਡ ਡਰਿੰਕ ਵਗੈਰਾ ਸਿੰਪਲ ਨੇ, ਉਹ ਇੱਥੇ ਪਏ ਹਨ। ਜੇ ਐਨਰਜੀ ਜਾਂ ਸਟਿੰਗ ਦੀ ਗੱਲ ਕਰੀ ਜਾਵੇ, ਜਿਸ ਤਰ੍ਹਾਂ ਬੈਨ ਹੈ, ਉਹ ਕੁਛ ਨਹੀਂ ਹੈ। ਸਾਡੇ ਨਾਲ ਵੀਰ ਮੌਜੂਦ ਹੈ। ਕੀ ਨਾਮ ਵੀਰੇ?
ਗੁਰਪਿਆਰ ਸਿੰਘ ਵੀਰੇ।
ਵੀਰੇ, ਕੀ ਕਹਿਣਾ ਚਾਹੋਗੇ ਜਿਹੜਾ ਪੰਚਾਇਤ ਵੱਲੋਂ ਇੱਕ ਮਤਾ ਪਾਇਆ ਗਿਆ?
ਠੀਕ ਹੈ ਵੀਰੇ ਉਹਨਾਂ ਦਾ ਮੱਤਾ।
ਅੱਛਾ ਜੀ, ਤੁਹਾਨੂੰ ਲ- ਜੇ ਤੁਹਾਡੇ ਕੋਲ ਪਹਿਲਾਂ ਮਾਲ ਪਿਆ ਸੀਗਾ, ਨੁਕਸਾਨ ਹੋਇਆ ਕੋਈ ਉਹਦਾ?
ਹੋਇਆ ਵੀਰੇ।
ਅੱਛਾ, ਕੀ ਕੀਤਾ ਫਿਰ ਉਹਦਾ ਵੀਰੇ?
ਪਤਾ ਨਹੀਂ ਵੀਰੇ ਉਹਦੇ ਬਾਰੇ, ਉਹਦੇ ਬਾਰੇ ਨਹੀਂ ਪਤਾ।
ਹੈ ਜੀ? ਦੁਕਾਨ ਦੀਆਂ ਤਸਵੀਰਾਂ ਤੁਹਾਨੂੰ ਵਿਖਾਉਂਦੇ ਹਾਂ ਕਿ ਬੱਸ ਸਟੈਂਡ ਦੇ ਨੇੜੇ ਇੱਕ ਗਰਗ ਬੇਕਰੀ ਕਨਫੈਕਸ਼ਨਰੀ ਹੈ, ਜਿੱਥੇ ਕਿ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਪਰਚੂਨ ਦਾ ਸਾਰਾ ਸਮਾਨ ਹੈ। ਜੇ ਗੱਲ ਕਰੀ ਜਾਵੇ ਕੋਲਡ ਡਰਿੰਕ ਵਗੈਰਾ ਸਾਰਾ ਕੁਝ ਇੱਥੇ ਪਿਆ ਹੈ। ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਕਿ ਫ੍ਰਿਜ ਦੀ ਗੱਲ ਕਰੀ ਜਾਵੇ ਤਾਂ ਫ੍ਰਿਜ ਦੇ ਵਿੱਚ ਕੋਲਡ ਡਰਿੰਕ ਵਗੈਰਾ, ਸੌਫਟ ਡਰਿੰਕ ਨੇ ਜਿਹੜੇ ਸਾਰੇ ਇੱਥੇ ਮਿਲਦੇ ਨੇ। ਵੀਰ ਨਾਲ ਵੀ ਗੱਲ ਕਰਾਂਗੇ ਕਿ ਕਿਸ ਤਰ੍ਹਾਂ ਦੇਖਦੇ ਆ ਜਿਹੜੇ ਸਰਪੰਚ ਸਾਹਿਬ ਦੇ ਵੱਲੋਂ ਇੱਕ ਫੈਸਲਾ ਲਿਆ ਗਿਆ ਹੈ। ਸਾਡੇ ਨਾਲ ਦੁਕਾਨਦਾਰ ਵੀਰ ਮੌਜੂਦ ਆ, ਉਹਨਾਂ ਨਾਲ ਵੀ ਗੱਲ ਕਰਾਂਗੇ। ਨਮਸਕਾਰ ਵੀਰ ਜੀ।
ਬਾਈ ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਪਾਲੀ ਹੈ ਜੀ।
ਵੀਰ ਜੀ, ਕਿਸ ਤਰ੍ਹਾਂ ਦੇਖਦੇ ਹੋ ਵੀਰ ਜੀ, ਇੱਕ ਜਿਹੜਾ ਸ- ਤੁਹਾਡੀ ਪੰਚਾਇਤ ਵੱਲੋਂ ਇੱਕ ਫੈਸਲਾ ਗਿਆ ਕਿ ਐਨਰਜੀ ਡਰਿੰਕ ਜਾਂ ਜਿਹੜੇ ਸਟਿੰਗ ਨੇ ਉਹ ਬੰਦ ਕੀਤੇ ਗਏ ਨੇ?
ਦੇਖੋ ਜੀ, ਪਹਿਲੀ ਗੱਲ ਤਾਂ ਤੁਹਾਡਾ ਧੰਨਵਾਦ ਜਿਹੜਾ ਤੁਸੀਂ ਇਹਨੂੰ ਕਵਰੇਜ ਕਰ ਰਹੇ ਹੋ। ਦੂਜੀ ਗੱਲ, ਸਰਪੰਚ ਸਾਹਿਬ ਦਾ ਬਹੁਤ ਵੱਡਾ ਧੰਨਵਾਦ। ਸਾਡੇ ਪਿੰਡ ਨੇ ਬਹੁਤ ਵਧੀਆ ਪੰਚਾਇਤ ਚੁਣੀ ਹੈ, ਇਹ ਬਹੁਤ ਹੀ ਵਧੀਆ ਪੜ੍ਹੇ ਲਿਖੇ ਨੇ ਸਰਪੰਚ ਸਾਹਿਬ। ਉਹਨਾਂ ਨੇ ਬਹੁਤ ਵਧੀਆ ਫੈਸਲਾ ਲਿਆ ਵੀ ਇਹ ਬੱਚਿਆਂ ਦੇ ਭਵਿੱਖ ਨੂੰ ਬਚਾਉਣ ਵਾਸਤੇ, ਕਿਉਂਕਿ ਜਿਹੜੀ ਇਹ ਐਨਰਜੀ ਡਰਿੰਕ ਹੈ, ਐਨਰਜੀ ਡਰਿੰਕ ਤੋਂ ਬਾਅਦ ਨਸ਼ੇ ਬਣਦੇ ਨੇ। ਜਦੋਂ ਅੱਜ ਬੱਚਿਆਂ ਨੂੰ ਆਪਾਂ ਇਸ ਚੀਜ਼ ਤੋਂ ਮੋੜਾਂਗੇ ਤਾਂ ਉਹ ਵੱਡੇ ਨਸ਼ਿਆਂ ਤੋਂ ਬਚ ਜਾਣਗੇ। ਇਹ ਗਰਾਊਂਡ ਲੈਵਲ ਤੋਂ ਸ਼ੁਰੂ ਕੀਤਾ, ਹੌਲੀ ਹੌਲੀ ਇਹਦਾ ਪ੍ਰਭਾਵ ਵੱਡੇ ਸ਼ਹਿਰਾਂ 'ਚ ਵੀ ਜਾਊਗਾ, ਕੰਪਨੀਆਂ ਤੱਕ ਵੀ ਜਾਊਗਾ। ਅਸੀਂ ਇਸ ਚੀਜ਼ ਨੂੰ ਬਹੁਤ ਹੀ ਮਤਲਬ ਕਿ ਵਧਾਈ ਦੇ ਪਾਤਰ ਨੇ ਉਹ। ਅਸੀਂ ਬਹੁਤ ਸ਼ਲਾਘਾਯੋਗ ਕਦਮ ਸਮਝਦੇ ਹਾਂ ਚੀਜ਼ਾਂ ਨੂੰ ਵੀ ਇਹ ਫੈਸਲੇ ਨੇ ਜਿਹੜੇ ਬਹੁਤ ਵੱਡੇ ਹੌਸਲੇ ਨਾਲ ਲੈਤੇ ਜਾਂਦੇ ਨੇ ਤੇ ਸਰਪੰਚ ਹੀ ਬਹੁਤ ਜ਼ਿੰਮੇਵਾਰੀ ਨਾਲ ਨਿਭਾ ਰਹੇ ਨੇ, ਬਹੁਤ ਵਧੀਆ।
ਜੇ ਗੱਲ ਕਰੀਏ ਕਿ ਦੁਕਾਨ ਤੇ ਕੋਈ ਤੁਹਾਨੂੰ ਲੱਗਿਆ ਕਿ ਇਹਦਾ ਨੁਕਸਾਨ ਹੋਇਆ, ਕਿ ਕੋਈ ਜੇ ਕਹਿ ਕੋਈ ਮਾਲ ਪਿਆ ਹੁੰਦਾ ਜਾਂ ਪਹਿਲਾਂ
ਨਹੀਂ ਨਹੀਂ ਸਰ, ਨੋ ਨੋ ਸਰ, ਜੋ ਅਸਲ ਜਿਹੜੇ ਦੁਕਾਨਾਂ ਤੇ ਮਾਲ ਪਿਆ ਵੀ ਸੀ, ਇਹਨਾਂ ਨੇ ਹਦਾਇਤ ਕਰਕੇ ਉਹਨਾਂ ਨੂੰ ਟਾਈਮ ਦਿੱਤਾ ਸੀ ਤਿੰਨ ਦਿਨ ਦਾ, ਵੀ ਚਲੋ ਜਿਹੜੀਆਂ ਦੁਕਾਨਾਂ ਤੇ ਮਾਲ ਪਿਆ ਵੀ ਭਾਈ ਤਿੰਨ ਦਿਨਾਂ ਦੇ ਵਿੱਚ ਉਹਨੂੰ ਖਤਮ ਕਰ ਦਿਓ ਜਾਂ ਉਰਾਂ ਪਰਾਂ ਕਰਕੇ ਉਹਨੂੰ ਵੇਚੋ ਜਾਂ ਵਾਪਸ ਕਰ ਦਿਓ, ਕਿਸੇ ਦਾ ਨੁਕਸਾਨ ਨਾ ਹੋਵੇ।
ਕਿਸੇ ਦਾ ਨੁਕਸਾਨ ਨਾ ਹੋਵੇ।
ਬਾਕੀ ਜਿਨ੍ਹਾਂ ਦੁਕਾਨਾਂ ਤੇ ਮਾਲ ਪਿਆ ਵੀ ਸੀ, ਇਹਨਾਂ ਨੇ ਪੇਮੈਂਟ ਦੇ ਕੇ ਉਹ ਮਾਲ ਆਪ ਚੱਕਿਆ ਸਰਪੰਚ ਸਾਹਿਬ ਨੇ, ਵੀ ਅਸੀਂ ਉਹਨੂੰ ਡਰੇਨ ਕਰਾਂਗੇ, ਜਿਵੇਂ ਵੀ ਮਰਜ਼ੀ ਉਹਨੂੰ ਖਪਾ ਦਾਂ, ਖਤਮ ਕਰ ਦਾਂਗੇ। ਤੇ ਵਧੀਆ ਮਤਲਬ ਕਿ ਸ਼ਾਬਾਸ਼ੀ ਹੈ ਇਹਨਾਂ ਦੀ, ਇਹ ਸਾਰੀ ਪੰਚਾਇਤ ਦੀ ਬਹੁਤ ਗੁੱਡਵਿਲ ਹੈ ਇਹ।
ਤਸਵੀਰਾਂ ਤੁਹਾਨੂੰ ਵਿਖਾ ਰਿਹਾ ਪਿੰਡ ਦੀਆਂ ਸੱਥ ਦੀਆਂ, ਜਿੱਥੇ ਤੁਸੀਂ ਵੇਖ ਸਕਦੇ ਹੋ ਕਿ ਸਰਪੰਚ ਸਾਹਿਬਾਨ ਤੇ ਹੋਰ ਜਿਹੜੇ ਮੈਂਬਰ ਹਨ, ਪਿੰਡ ਦੇ ਲੋਕ ਹਨ, ਉਹ ਵੀ ਇੱਥੇ ਪਹੁੰਚੇ ਹੋਏ ਨੇ। ਪਹਿਲਾਂ ਅਸੀਂ ਸਰਪੰਚ ਸਾਹਿਬ ਨਾਲ ਗੱਲ ਕਰਾਂਗੇ ਕਿਸ ਤਰ੍ਹਾਂ ਦੇਖਦੇ ਨੇ ਸਰਪੰਚ ਸਾਹਿਬ ਵੱਲੋਂ। ਸਤਿ ਸ਼੍ਰੀ ਅਕਾਲ ਸਰਪੰਚ ਸਾਹਿਬ।
ਸਤਿ ਸ਼੍ਰੀ ਅਕਾਲ ਜੀ, ਮੈਂ ਸਰਪੰਚ ਜੰਗੀਰ ਸਿੰਘ ਜੀ।
ਸਰਪੰਚ ਜੀ, ਕਿਸ ਤਰ੍ਹਾਂ ਤੁਹਾਡੇ ਦਿਮਾਗ 'ਚ ਇਹ ਜ਼ਿਹਨ 'ਚ ਆਇਆ ਕਿ ਯਾਰ ਆਹ ਜਿਹੜੇ ਮਤੇ ਨੇ ਹਰੇਕ ਪਿੰਡ ਦੇ ਲਈ ਜ਼ਰੂਰੀ ਨੇ ਜਿਹੜੇ?
ਇਹ ਮਤਿਆਂ ਦੀ ਦੇਖੋ ਜ਼ਰੂਰਤ ਆ, ਜਿਵੇਂ ਨਸ਼ੇ ਨੂੰ ਲੈ ਕੇ ਆ ਜਿਹੜੇ ਆਪਣੇ ਸਟਿੰਗ ਵਗੈਰਾ ਪਿੰਡਾਂ 'ਚ ਮਿਲਦੀ ਆ, ਕੋਕੀਨ ਨਾਮ ਦਾ ਇਹ 'ਚ ਉਹ ਪਾਇਆ ਜਾਂਦਾ ਹੈਗਾ ਜਿਹੜਾ ਨਸ਼ੇ ਦੀ ਵਰਤੋਂ 'ਚ ਆਉਂਦਾ ਹੈਗਾ। ਇਹ ਛੋਟੇ ਛੋਟੇ ਬੱਚੇ ਪੀਂਦੇ ਨੇ, ਕੋਈ ਦਸ ਸਾਲਾਂ ਦਾ, ਬਾਰਾਂ ਸਾਲਾਂ ਦਾ। ਅਕਸਰ ਹੀ ਜਦ ਅਸੀਂ ਰੋਡ ਤੋਂ ਲੰਘਦੇ ਹਾਂ ਤਾਂ ਦੁਕਾਨਾਂ ਰੋਡ ਦੇ ਉੱਪਰ ਹੀ ਨੇ। ਬੱਚਿਆਂ ਨੂੰ ਰੋਜ਼ ਦੇਖਦੇ ਹਾਂ ਸਵੇਰ ਟਾਈਮ ਉਹਨਾਂ ਦੇ ਹੱਥ 'ਚ ਸਟਿੰਗ ਵਗੈਰਾ ਹੁੰਦੀ ਸੀ। ਉਸ ਨੂੰ ਦੇਖ ਕੇ ਇਹ ਪੰਚਾਇਤ ਵੱਲੋਂ ਅਤੇ ਸਾਰੇ ਨਗਰ ਦਾ ਇਕੱਠ ਕਰਕੇ ਇਹ ਫੈਸਲੇ ਲਏ ਗਏ ਹਨ। ਅਤੇ ਅਗਰ ਕੋਈ ਵੀ ਪਿੰਡ ਦਾ ਮੁੰਡਾ ਕੁੜੀ ਆਪਸ 'ਚ ਵਿਆਹ ਕਰਵਾਉਂਦੇ ਨੇ, ਉਹਨਾਂ ਨੂੰ ਪਿੰਡ ਵਿੱਚ ਨਹੀਂ ਵੜਨ ਦਿੱਤਾ ਜਾਵੇਗਾ, ਉਹਨਾਂ ਦਾ ਸਮਾਜਿਕ ਤੌਰ 'ਤੇ ਬਾਈਕਾਟ ਕੀਤਾ ਜਾਵੇਗਾ।
ਜੀ, ਹੋਰ ਕਿਹੜੇ ਕਿਹੜੇ ਮਤੇ ਨੇ ਜਿਹੜੇ ਆਪਾਂ ਗੱਲ ਕਰੀਏ ਕਿ ਜਿਹੜੇ ਤੁਸੀਂ ਇੱਥੇ ਮਤੇ ਚ ਪਾਏ ਨੇ?
ਮਤਾ ਜਿਵੇਂ ਆਪਣੇ ਮੈਡੀਕਲ ਹਾਲ ਦੀਆਂ ਦੁਕਾਨਾਂ ਨੇ, ਉਹਨਾਂ ਵੱਲੋਂ ਸਰਿੰਜ ਵਗੈਰਾ ਨਹੀਂ ਦਿੱਤੀ ਜਾਊਗੀ। ਅਤੇ ਬਾਕੀ ਜਿਹੜਾ ਡੀ ਜੇ ਸਿਸਟਮ ਆ ਉਹ ਰਾਤ ਨੂੰ ਦਸ ਵਜੇ ਤੱਕ ਚੱਲੇਗਾ। ਅਗਰ ਨਸ਼ਾ ਕਰਦਾ ਕੋਈ ਵੀ ਕਰਦਾ ਜਾਂ ਵੇਚਦਾ ਫੜਿਆ ਜਾਂਦਾ, ਇਹ ਪੰਚਾਇਤ ਜਾਂ ਪਿੰਡ ਵੱਲੋਂ ਕੋਈ ਵੀ ਨੁਮਾਇੰਦਾ ਉਸਦੇ ਪਿੱਛੇ ਨਹੀਂ ਜਾਏਗਾ, ਨਾ ਹੀ ਉਹਦੀ ਗਵਾਹੀ ਦੇਵੇਗਾ ਜ਼ਮਾਨਤ ਤੌਰ 'ਤੇ।
ਜੀ, ਬਹੁਤ ਬਹੁਤ ਧੰਨਵਾਦ। ਸਾਡੇ ਨਾਲ ਕੁਝ ਹੋਰ ਵੀਰ ਵੀ ਮੌਜੂਦ ਆ। ਸਤਿ ਸ਼੍ਰੀ ਅਕਾਲ ਸਰ।
ਸਤਿ ਸ੍ਰੀ ਅਕਾਲ ਜੀ।
ਕਿਸ ਤਰ੍ਹਾਂ ਦੇ ਦਿਓ ਕਿ ਜਿਹੜਾ ਮੈਂ ਕਹਿੰਦਾ ਵਿਲੱਖਣ ਇੱਕ ਪਿੰਡ ਦੀ ਪੰਚਾਇਤ ਵੱਲੋਂ ਜਿਹੜਾ ਇਹ ਫੈਸਲੇ ਲਏ ਗਏ ਨੇ?
ਦੇਖੋ, ਜਿਹੜੇ ਫੈਸਲੇ ਲਿੱਤੇ ਨੇ, ਸਾਡੀ ਜਿਹੜੀ ਪੰਚਾਇਤ ਹੈ, ਨੌਜਵਾਨ ਪੰਚਾਇਤ ਹੈਗੀ, ਇਹਨਾਂ ਨੇ ਮਤਲਬ ਸੋਚ ਸਮਝ ਕੇ ਫੈਸਲੇ ਲਏ ਨੇ, ਫੈਸਲੇ ਬਹੁਤ ਵਧੀਆ ਲਿੱਤੇ ਨੇਗੇ। ਇਹ ਕਿਉਂ ਸ਼ੁਰੂਆਤ ਤੱਕ ਕਿਸੇ ਨੂੰ ਇੱਕ ਨੂੰ ਕਰਨੀ ਪੈਂਦੀ ਹੁੰਦੀ ਹੈ, ਉਹਦੇ ਕਰਕੇ ਸਾਡੀ ਪੰਚਾਇਤ ਨੇ ਇਹ ਸ਼ੁਰੂਆਤ ਕੀਤੀ ਹੈ। ਅਸੀਂ ਸੋਚਦੇ ਹਾਂ ਵੀ ਇਹ ਸ਼ੁਰੂਆਤ ਹੋ ਗਈ, ਹੁਣ ਆਲੇ ਦੁਆਲੇ ਜੋ ਗੁਆਂਢੀ ਪਿੰਡ ਨੇ, ਜੋ ਦੂਰ ਤੱਕ ਪੰਜਾਬ ਦੇ ਸਾਰੇ ਪਿੰਡ ਨੇ, ਇਹ ਸਾਰਿਆਂ ਨੂੰ ਸੋਚ ਲੈਣਾ ਚਾਹੀਦਾ, ਕਿਉਂਕਿ ਇਕੱਲੀ ਸਰਕਾਰ ਦਾ ਕੰਮ ਨਹੀਂ ਹੈਗਾ ਨਸ਼ਾ ਖਤਮ ਕਰਨਾ। ਜੇ ਆਪਣੇ ਪਿੰਡਾਂ ਦੀਆਂ ਪੰਚਾਇਤਾਂ ਜਾਂ ਪਿੰਡ ਦੇ ਨੌਜਵਾਨ, ਪਿੰਡਾਂ ਦੇ ਨੌਜਵਾਨ ਵੀ ਇਹ ਇਸ ਦੇ ਵਿੱਚ ਮਤਲਬ ਯੋਗਦਾਨ ਪਾਉਣ, ਕਿਉਂਕਿ ਨੌਜਵਾਨ ਜੋ ਵੀ ਨਸ਼ਾ ਕਰਨ ਲੱਗ ਜਾਂਦਾ ਹੈ, ਉਹਦੇ ਘਰ ਦੀ ਬਰਬਾਦੀ ਹੋ ਜਾਂਦੀ ਹੈ ਤੇ ਨੌਜਵਾਨ ਆਪ ਵੀ ਬਰਬਾਦ ਹੋ ਜਾਂਦੇ ਨੇ। ਇਹ ਬਰਬਾਦੀ ਨਾ ਹੋਵੇ ਤੇ ਬਰਬਾਦੀ ਨੂੰ ਰੋਕਿਆ ਜਾਵੇ, ਇਸ ਕਰਕੇ ਅਸੀਂ ਬੇਨਤੀ ਕਰਦੇ ਹਾਂ ਸਾਰੇ ਜੋ ਨੌਜਵਾਨ ਨੇ ਇਹਨਾਂ ਦੇ ਇਹ ਮਤਿਆਂ ਦੇ ਉੱਤੇ ਅਮਲ ਕਰਨ ਤੇ ਇਹਦਾ ਡਟ ਕੇ ਇਹਦੇ ਨਾਲ ਸਾਥ ਦੇਣ ਇਹਦਾ।
ਜੀ, ਧੰਨਵਾਦ। ਸਾਡੇ ਨਾਲ ਹੋਰ ਵੀ ਇੱਥੇ ਮੈਂਬਰ ਸਾਹਿਬਾਨ ਮੌਜੂਦ ਹੈ। ਕੀ ਨਾਮ ਸਰ?
ਮੇਰਾ ਨਾਮ ਮੇਵਾ ਸਿੰਘ ਹੈ ਜੀ, ਮੈਂ ਪੀਡੀ ਬੈਂਕ ਦਾ ਚੇਅਰਮੈਨ ਹਾਂ।
ਕੇਵਲ ਜੀ, ਕਿਸ ਤਰ੍ਹਾਂ ਦੇ? ਹਾਂਜੀ
ਇਸ ਕਰਕੇ ਸਾਡੀ ਨਗਰ ਜਿਹੜੀ ਸਾਡੇ ਨਗਰ ਦੀ ਨੌਜਵਾਨ ਪੰਚਾਇਤ ਹੈ, ਇਹ ਬਹੁਤ ਸੋਚ ਸੋਚ ਸਮਝ ਕੇ ਫੈਸਲੇ ਕਰ ਰਹੀ ਹੈ। ਜਿਹੜੇ ਫੈਸਲੇ ਇਹਨਾਂ ਨੇ ਕੀਤੇ ਨੇ, ਇਹ ਬਹੁਤ ਵਧੀਆ ਮਤੇ ਪਾਏ ਨੇ। ਅਸੀਂ ਇਹਨਾਂ ਨਾਲ ਸਾਰੇ ਬੰਦੇ ਸਹਿਮਤ ਹਾਂ। ਸਾਰਿਆਂ ਨਾਲੋਂ ਪਹਿਲਾਂ ਤਾਂ ਸਟਿੰਗ ਦਾ ਹੈ, ਜਿਹੜੇ ਬੱਚੇ ਛੋਟੇ ਛੋਟੇ ਬੱਚੇ ਵਰਤਦੇ ਨੇ, ਇਹਦੇ ਵਿੱਚ ਜਦੋਂ ਨਸ਼ੇ ਦੀ ਸ਼ੁਰੂਆਤ ਹੁੰਦੀ ਹੈ ਤਾਂ ਇੱਥੋਂ ਸ਼ੁਰੂਆਤ ਹੋ ਜਾਂਦੀ ਹੈ। ਦੂਸਰਾ ਮਤਾ ਪਾਇਆ, ਜਿਹੜੇ ਨਸ਼ੇ ਵਾਲੇ ਬੱਚੇ, ਕੋਈ ਵੀ ਨਸ਼ਾ ਵਰਤਦਾ ਬੰਦਾ ਫੜਿਆ ਗਿਆ ਤਾਂ ਉਹਨੂੰ ਪੁਲਿਸ ਜਾਂ ਸਾਡੇ ਕੋਈ ਕੋਈ ਵੀ ਮੋਤਬਰ ਬੰਦਾ ਜਾਂ ਨੰਬਰਦਾਰ ਜਾਂ ਕੋਈ ਪੰਚਾਇਤ ਮੈਂਬਰ ਉਹਦੇ ਮਗਰ ਨਹੀਂ ਜਾਊਗਾ, ਨਾ ਕਿ ਉਹਨੂੰ ਛੁਡਾ ਨਾ ਉਹਨੂੰ ਛੁਡਾ ਕੇ ਲਿਆਂਦਾ ਜਾਊਗਾ। ਜੇ ਕੋਈ ਛੁਡਾ ਕੇ ਲਿਆਊਗਾ ਤਾਂ ਉਹਦਾ ਅਸੀਂ ਬਾਈ ਸੋਸ਼ਲ ਬਾਈਕਾਟ ਕੀਤਾ ਜਾਊਗਾ।
ਜੇ ਦੂਜੇ ਪਾਸੇ ਗੱਲ ਕਰੀਏ ਕਿ ਇੱਕ ਮਤਾ ਸਾਨੇ ਹੋਰ ਪੜਿਆ ਸੀ ਕਿ ਜ਼ਮੀਨ ਜਾਇਦਾਦ ਨੂੰ ਲੈ ਕੇ ਕਿ ਜੇ ਕੋਈ ਪਰਿਵਾਰਕ ਮੈਂਬਰ ਨਹੀਂ ਮੰਨਦਾ ਤਾਂ ਉਹ ਜਿਹੜੀ ਜ਼ਮੀਨ ਦੇ ਹ- ਹੱਕ ਦੇ ਵਿੱਚ ਨੰਬਰਦਾਰ ਜਾਂ ਪੰਚਾਇਤ ਦਾ ਕੋਈ ਮੈਂਬਰ ਨਹੀਂ ਹੋਵੇਗਾ।
ਜਿਹੜਾ ਪੰ- ਜ਼ਮੀਨ ਵਾਲਾ ਮਤਾ ਪਾਇਆ ਹੈ, ਉਹ ਇਸ ਤਰ੍ਹਾਂ ਹੈ ਕਿ ਸਾਰੇ ਮੰ- ਮੈਂਬਰਾਂ ਦੀ ਸਹਿਮਤੀ ਨਾਲ ਹੀ ਕੋਈ ਬੰਦਾ ਜਿਹੜੀ ਕੋਈ ਜਾਇਦਾਦ ਹੈ, ਕੋਈ ਉਹਨੂੰ ਵੇਚਦਾ ਕਰਦਾ ਹੈ ਜਾਂ ਕੋਈ ਕਿਸੇ ਨਾਲ ਤਬਾਦਲਾ ਕਰਦਾ ਹੈ, ਉਹ ਸਾਰੇ ਪਰਿਵਾਰ ਦੀ ਸਹਿਮਤੀ ਨਾਲ ਹੀ ਕਰਿਆ ਜਾਊਗਾ। ਜੇ ਉਹ ਇਕੱਲਾ ਬੰਦਾ ਸਹਿਮਤੀ ਤੋਂ ਬਿਨਾਂ ਕਰਦਾ ਹੈ ਤਾਂ ਕੋਈ ਵੀ ਬੰਦਾ ਨੰਬਰਦਾਰ ਉਸ ਦੀ ਗਵਾਹੀ ਪਾਉਣ ਨਹੀਂ ਜਾਊਗਾ।
ਜੀ, ਬਹੁਤ ਬਹੁਤ ਧੰਨਵਾਦ। ਸਾਡੇ ਨਾਲ ਕੁਝ ਹੋਰ ਵੀਰ ਵੀ ਮੌਜੂਦ ਹੈ, ਦੇਖ ਸਕਦੇ ਹੋ ਹੱਥ ਦੇ ਵਿੱਚ ਉਹਨਾਂ ਦੇ ਕਾਪੀਆਂ ਫੜੀਆਂ ਹੋਈਆਂ ਮਤੇ ਦੀਆਂ। ਤਸਵੀਰਾਂ ਤੁਹਾਨੂੰ ਉੱਪਲੀ ਪਿੰਡ ਦੀਆਂ ਅਸੀਂ ਵਿਖਾ ਰਹੇ ਹਾਂ। ਵੀਰ ਜੀ, ਕਿਸ ਤਰ੍ਹਾਂ ਦੇਖਦੇ ਹੋ ਕਿ ਅਕਸਰ ਆਪਾਂ ਵੇਖਦੇ ਸੀ ਕਿ ਪ੍ਰਵਾਸੀਆਂ ਦਾ ਬੜੀ ਦਿੱਕਤ ਆ ਰਹੀ ਸੀਗੀ, ਉਹ ਵੀ ਤੁਹਾਡੇ ਵਿੱਚ ਮਤਾ ਪਾਇਆ ਗਿਆ?
ਵੀ ਜਿਹੜੇ ਪ੍ਰਵਾਸੀ ਸੀ ਉਹ ਬਹੁਤ ਜ਼ਿਆਦਾ ਮਾਤਰਾ 'ਚ ਸਾਡੇ ਪਿੰਡਾਂ ਦੇ ਵਿੱਚ ਆ ਕੇ ਵਸ ਰਹੇ ਸੀ, ਜਿਨ੍ਹਾਂ ਨੂੰ ਕਿ ਸਾਡੇ ਪਿੰਡਾਂ ਦੇ ਸਰਪੰਚ ਬਿਨਾਂ ਉਹਨਾਂ ਦੀ ਜਾਣ ਪਛਾਣ ਤੋਂ ਉਹਨਾਂ ਨੂੰ ਮੋਹਰਾਂ ਲਾ ਕੇ ਆਧਾਰ ਕਾਰਡ ਵਗੈਰਾ ਉਹਨਾਂ ਦੇ ਜਿਹੜੇ ਆਇਡੈਂਟੀਆਂ ਸੀ ਉਹ ਬਣਾ ਰਹੇ ਸੀ। ਉਹ ਵੀ ਸਾਡੇ ਪਿੰਡ ਨੇ ਫੈਸਲਾ ਲਿਆ ਤੇ ਅਸੀਂ ਇੱਕ ਬੇਨਤੀ ਸਾਰੇ ਪਿੰਡਾਂ ਵਾਲਿਆਂ ਪੰਚਾਇਤਾਂ ਨੂੰ ਕਰਦੇ ਹਾਂ ਕਿ ਜਦੋਂ ਵੀ ਤੁਸੀਂ ਮਤਾ ਪਾਉਣਾ ਹੈ, ਪਿੰਡ ਨੂੰ ਜ਼ਰੂਰ ਕੌਨਫੀਡੈਂਸ ਵਿੱਚ ਲੈ ਲਿਓ, ਕਿਉਂਕਿ ਸਾਰਾ ਜੇਕਰ ਪਿੰਡ ਦਾ ਸਹਿਯੋਗ ਹੋਊਗਾ ਤਾਂ ਹੀ ਜਿਹੜੇ ਆਪਣੇ ਮਤੇ ਨੇ ਜਾਂ ਫੈਸਲੇ ਨੇ ਉਹ ਪੂਰ ਚੜ੍ਹ ਸਕਦੇ ਨੇ, ਕਿਉਂਕਿ ਇਕੱਲੀਆਂ ਪੰਚਾਇਤਾਂ ਉਹ ਕੁਝ ਨਹੀਂ ਕਰ ਸਕਦੀਆਂ। ਸਾਰੇ ਪਿੰਡ ਦਾ ਸਹਿਯੋਗ ਹੈ ਸਾਨੂੰ, ਸਾਡੇ ਪਿੰਡ ਦਾ ਪੂਰਾ ਸਹਿਯੋਗ ਹੋਇਆ, ਪੂਰੀ ਉਹਨਾਂ ਨਾਲ ਜਿਹੜੀ ਆ ਸਲਾਹ ਮਸ਼ਵਰਾ ਕਰਕੇ ਫਿਰ ਬਾਅਦ ਦੇ ਵਿੱਚ ਇਹ ਸਾਰੇ ਜਿਹੜੇ ਨੇ ਮਤੇ ਨੇ ਉਹ ਪਾਏ ਗਏ ਨੇ। ਜਿਵੇਂ ਕਿ ਆਪਾਂ ਇੱਕ ਹੋਰ ਦਿੱਕਤ ਬਹੁਤ ਦੇਖਦੇ ਹਾਂ ਕਿ ਜਿਹੜੇ ਆਪਣੇ ਮਹੰਤ ਨੇ ਉਹ ਵੀ ਆਪਣੇ ਪਿੰਡਾਂ ਦੇ ਵਿੱਚ ਆ ਕੇ ਬਹੁਤ ਜ਼ਿਆਦਾ ਜਿਹੜਾ ਸੀਗਾ ਲੈਣ ਲੱਗੇ ਸੀ ਪੈਸੇ। ਉਹ ਨਹੀਂ ਸੀ ਦੇਖਦੇ ਕਿ ਇੱਥੇ ਜੋ ਗਰੀਬ ਪਰਿਵਾਰ ਉਹਨਾਂ ਤੋਂ ਗਿਆਰਾਂ ਸੌ ਰੁਪਇਆ ਉਹ ਜਿਹੜੇ ਖੁਸ਼ੀ ਦੇ ਵਿੱਚ ਉਹ ਦੇਣਾ ਗਾ, ਉਹ ਕੋਈ ਵੀ ਉਹਨਾਂ ਤੋਂ ਧੱਕਾ ਨਹੀਂ ਹੋਊਗਾ। ਇਸ ਤਰ੍ਹਾਂ ਦੇ ਕਾਫੀ ਜਿਹੜੇ ਮਤੇ ਨੇ ਉਹ ਪਾਏ ਗਏ ਨੇ।
ਜੇ ਗੱਲ ਕਿ ਆਪਾਂ ਦੂਜੇ ਪਾਸੇ ਦੀ ਕਰੀਏ ਕਿ ਜਿਸ ਤਰ੍ਹਾਂ ਕਿ ਅਕਸਰ ਦੇਖਦੇ ਸੀ ਕਿ ਟ- ਵਿਆਹਾਂ ਸ਼ਾਇਦ ਜਿਵੇਂ ਪਿੰਡਾਂ ਦੇ ਵਿੱਚ ਵਿਆਹ ਹੁੰਦਾ, ਬੜਾ ਰੌਲਾ ਰੱਪਾ ਸਾਰੀ ਰਾਤ ਚੱਲਦਾ ਰਿਹਾ। ਟਰੈਕਟਰਾਂ ਦੀ ਵੀ ਗੱਲ ਕਰੀਏ ਤਾਂ ਉੱਚੀ ਆਵਾਜ਼ 'ਚ ਹੁੰਦੇ ਸੀ, ਬਿਮਾਰ ਬੰਦੇ ਨੂੰ ਬੜੀ ਪਰੇਸ਼ਾਨੀ ਹੁੰਦੀ ਸੀ।
ਤੇ ਇੱਕ ਆਪਾਂ ਦੇਖਦੇ ਹਾਂ ਕਿ ਜਿਹੜਾ ਸਾਊਂਡ ਸਿਸਟਮ ਆ, ਜਿਹੜੀ ਤੁਸੀਂ ਗੱਲ ਕੀਤੀ ਆ ਕਿ ਜਿਵੇਂ ਟਰੈਕਟਰਾਂ ਦੇ ਉੱਪਰ ਬਹੁਤ ਜ਼ਿਆਦਾ ਵੱਡੇ ਸਪੀਕਰ ਲਾ ਕੇ ਪਿੰਡਾਂ ਦੇ ਵਿੱਚ ਜਦੋਂ ਲੰਘਦੇ ਸੀ ਤਾਂ ਉੱਚੀ ਆਵਾਜ਼ ਦੇ ਵਿੱਚ ਲੱਗਦੇ ਸੀ, ਉਹ ਵੀ ਅਸੀਂ ਜਿਹੜਾ ਸਾਡੇ ਪਿੰਡ ਦੀ ਹਦੂਦ ਦੇ ਵਿੱਚ ਉਹਦੀ ਵੀ ਮਨਾਹੀ ਕਰੀ ਹੈ। ਤੇ ਜਿਹੜਾ ਰਾਤ ਨੂੰ ਵਿਆਹਾਂ ਸ਼ਾਦੀਆਂ ਦੇ ਵਿੱਚ ਡੀਜੇ ਲੱਗਦੇ ਸੀ ਉਹ ਵੀ ਸਰਕਾਰ ਦੀਆਂ ਹਦਾਇਤਾਂ ਮੁਤਾਬਕ ਦਸ ਵਜੇ ਤੱਕ ਹੀ ਲੱਗਣਗੇ, ਉਹ ਵੀ ਅਸੀਂ ਪਿੰਡਾਂ ਦੇ ਵਿੱਚ ਅਨਾਉਂਸਮੈਂਟ ਵੀ ਕਰਤੀ ਹੈ। ਬਾਕੀ ਜੇ ਕੋਈ ਨਹੀਂ ਮੰਨੂਗਾ ਤਾਂ ਉਹ 'ਤੇ ਕਾਨੂੰਨੀ ਕਾਰਵਾਈ ਕੀਤੀ ਜਾਊਗੀ।
ਕਿਸ ਤਰ੍ਹਾਂ ਦੇਖਦੇ ਹੋ ਕਿ ਜਿਹੜਾ ਇੱਕ ਬਹੁਤ ਸੋਹਣਾ ਮਤਾ ਪਾਇਆ ਸੀ, ਵੇਖਿਆ ਕਿ ਜਿਹੜਾ ਕਿ ਪਿੰਡ ਦਾ ਕੋਈ ਮੁੰਡਾ ਕੁੜੀ ਜੇ ਇੱਕ ਦੂਜੇ ਨਾਲ ਵਿਆਹ ਕਰਾਉਂਦਾ ਤਾਂ ਉਹਦੇ ਵੀ ਬਾਈਕਾਟ।
ਇਹ ਦੇਖੋ ਜੀ, ਇੱਕ ਸਮਾਜਿਕ ਇਫੈਕਟ ਬਹੁਤ ਪੈ ਰਿਹਾ ਸੀ, ਜਿਹੜਾ ਕਿ ਆਪਾਂ ਆਪਣੇ ਪਿੰਡ ਦੇ ਵਿੱਚ ਭਾਈਚਾਰਾ ਸੀ ਉਹ ਖਤਮ ਹੋ ਰਿਹਾ ਸੀ। ਉਹਨੂੰ ਮੱਦੇਨਜ਼ਰ ਰੱਖਦੇ ਹੋਏ ਸਾਡੇ ਸਿਆਣੇ ਬਜ਼ੁਰਗਾਂ ਦੇ ਕਹਿਣ ਦੇ ਅਨੁਸਾਰ ਅਸੀਂ ਵੀ ਇਸ ਨੂੰ ਜ਼ਰੂਰੀ ਸਮਝਿਆ, ਕਿਉਂਕਿ ਪਿੰਡਾਂ ਦੇ ਵਿੱਚ ਭਾਈਚਾਰੇ ਦੇ ਨਾਲ ਹੀ ਅਸੀਂ ਰਹਿੰਦੇ ਹਾਂ। ਸਮਾਜਿਕ ਸਮਾਜ ਹੈ ਜਿਹੜਾ ਸਾਡਾ ਭਾਈਚਾਰੇ ਦੇ ਨਾਲ ਹੀ ਚੱਲ ਰਿਹਾ, ਉਹ ਭਾਈਚਾਰਾ ਖਤਮ ਹੋ ਰਿਹਾ ਸੀ। ਉਸ ਦੇ ਸੰਬੰਧ ਦੇ ਵਿੱਚ ਅਸੀਂ ਇਹ ਵੀ ਫੈਸਲਾ ਕੀਤਾ ਕਿ ਜਿਹੜਾ ਕੋਈ ਬਾਹਰੋਂ ਵੀ ਆਪਣੇ ਪਿੰਡ ਦੀ ਹੀ ਕੁੜੀ ਦੇ ਨਾਲ ਵਿਆਹ ਕਰਾ ਕੇ ਦੂਸਰੇ ਪਿੰਡ 'ਚ ਸ਼ਿਫਟ ਹੋ ਜਾਂਦਾ, ਸਾਡੇ ਪਿੰਡ 'ਚ ਸ਼ਿਫਟ ਹੋਊਗਾ ਤਾਂ ਅਸੀਂ ਉਹਨੂੰ ਵੀ ਜਿਹੜਾ ਉਹ ਆਪਣੇ ਪਿੰਡ ਦੇ ਵਿੱਚ ਨਹੀਂ ਰਹਿਣ ਦੇਵਾਂਗੇ।
ਜੀ, ਬਹੁਤ ਬਹੁਤ ਧੰਨਵਾਦ। ਇਹ ਤਾਂ ਸਾਡੇ ਨਾਲ ਪਿੰਡ ਦੇ ਮੈਂਬਰ, ਜਿਨ੍ਹਾਂ ਵੱਲੋਂ ਇੱਕ ਬਹੁਤ ਸੋਹਣਾ ਮਤਾ ਪਾਇਆ ਗਿਆ ਹੈ ਕਿ ਦੱਸਣਾ ਚਾਹਾਂਗੇ ਕਿ ਇਹ ਇੱਕ ਵਿਲੱਖਣਾ ਮਤਾ ਹੈ, ਭਾਵੇਂ ਉਹ ਪਰਦੇਸੀਆਂ ਨੂੰ ਲੈ ਕੇ ਆ ਗਏ, ਜਿਹਦਾ ਮੇਨ ਮੁੱਦਾ ਇਹਨਾਂ ਦਾ ਨਸ਼ੇ ਦੇ ਖਿਲਾਫ ਹੈ, ਕਿਉਂਕਿ ਨਸ਼ੇ ਜਿਹੜਾ ਇਹਨਾਂ ਦਾ ਹੱਕ ਮੰਨਣਾ ਹੈ ਕਿ ਜਿਹੜੇ ਨਵੇਂ ਨੌਜਵਾਨ ਹਨ, ਸਟਿੰਗ ਤੇ ਜਾਂ ਆਪਾਂ ਕਹਿ ਸਕਦੇ ਹਾਂ ਜਿਹੜਾ ਐਨਰਜੀ ਡਰਿੰਕ ਹੈ, ਉਹ ਤੋਂ ਸ਼ੁਰੂ ਹੁੰਦੇ ਹਨ, ਜਿਸ ਦੇ ਕਾਰਨ ਉਸ ਤੋਂ ਬਾਅਦ ਅੱਗੇ ਵਧਦੇ ਵਧਦੇ ਉਹ ਨਸ਼ੇ ਵੱਲ ਇੰਨਾ ਵੱਧ ਜਾਂਦੇ ਹਨ ਕਿ ਨਸ਼ੇ ਦੀ ਦਲਦਲ ਦੇ ਵਿੱਚ ਵੜ ਜਾਂਦੇ ਹਨ, ਜਿਸ ਕਾਰਨ ਪੰਚਾਇਤ ਅਤੇ ਸਾਰੇ ਪਿੰਡ ਵਾਸੀਆਂ ਵੱਲੋਂ ਇੱਕ ਬਹੁਤ ਸੋਹਣਾ ਮਤਾ ਬੈਠ ਕੇ ਬਣਾਇਆ ਗਿਆ ਤੇ ਉਸ ਤੋਂ ਬਾਅਦ ਇਹਨੂੰ ਪਾਸ ਕੀਤਾ ਗਿਆ। ਸੰਗਰੂਰ ਤੋਂ ਰਵੀ ਸ਼ਰਮਾ, Punjabi Live Tv.